ਅੱਜ ਆਪ ਸਭ ਦਾ ਪੰਜਾਬ ਵਿਧਾਨ ਸਭਾ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਤੇ ਧੰਨਵਾਦ ਧੰਨਵਾਦ ਇਸ ਲਈ ਹੈ ਕਿ ਅੱਜ ਤੁਸੀਂ ਸੰਡੇ ਵਾਲੇ ਦਿਨ ਛੁੱਟੀ ਵਾਲੇ ਦਿਨ ਵੀ ਸਾਡੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹੈ ਸੋ ਆਪ ਸਭ ਨਾਲ ਗੁਰੂ 파ਸ਼ਾ ਦੀ ਬਖੀ ਹੋਈ ਫਤੇ ਨਿਸ਼ਾਨ ਪਾਉਣ ਲੱਗੇ ਆਂ ਫਤੇ ਦਾ ਜਵਾਬ ਫਤੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂ ਸਾ ਫਰਮਾਉਂਦੇ ਆ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸੁਨੇ ਔਰ ਭੈ ਨਹੀਂ ਜਾਕੈ ਕੰਚਨ ਮਾਟੀ ਮਾਨੈ ਰਹਾ ਉਸ ਨਹਿ ਨਿੰਦਿਆ ਨੈ ਉਸਤ ਤ ਜਾਕੈ ਲੋਭ ਮੋਬ ਮੋਹ ਅਭਵਾਨਾ ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ ਆਸਾ ਮਨਸਾ ਸਗਲ ਤੇ ਆਗੈ ਜਗ ਤੇ ਰਹੇ ਨਿਰਾਸਾ ਕਾਮ ਕ੍ਰੋਧ ਜੈ ਪਰਸੈ ਨਾਹੈ ਤਹਿ ਘਟ ਬ੍ਰਹਮ ਨਿਵਾਸਾ ਗੁਰ ਕਿਰਪਾ ਜੈ ਨਰਕੋ ਕੀਨੀ ਤਿਨ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਨੀ ਸਾਡੇ ਤੇ ਬੜੀ ਬਖਸ਼ਿਸ਼ ਹੋਈ ਐ ਅਸੀਂ ਦੁਨੀਆ ਦੇ ਉਸ ਖੇਤੇ ਦੇ ਵਿੱਚ ਪੈਦਾ ਹੋਏ ਆ ਜਿੱਥੇ ਬੜੇ ਵਿਲੱਖਣ ਵਰਤਾਰੇ ਵਰਤੇ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹੀ ਆ ਵਿਸ਼ਵ ਇਤਿਹਾਸ ਦੇ ਵਿੱਚ ਆਪਣੇ ਅਕੀਦੇ ਅਤੇ ਆਪਣੇ ਵਿਸ਼ਵਾਸਾਂ ਦੀ ਸਲਾਮਤੀ ਲਈ ਕੁਰਬਾਨ ਹੋਏ ਅਨੇਕਾਂ ਰਹਿਬਰਾਂ ਦਾ ਜ਼ਿਕਰ ਮਿਲ ਜਾਂਦਾ ਪਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਨੀਆ ਵਿੱਚ ਇੱਕੋ ਇੱਕ ਅਜਿਹੇ ਰਹਿਬਰ ਅਤੇ ਸ਼ਹੀਰ ਹੋਏ ਹਨ ਜੋ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਅਤੇ ਮਨੁੱਖੀ ਆਜ਼ਾਦੀ ਦੀ ਰੱਖਿਆ ਲਈ ਸੀਸ ਕੁਰਬਾਨ ਕਰਕੇ ਮਹਾਨ ਕੁਰਬਾਨੀ ਦਿੱਤੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਸੀ ਕਿ ਮਕਤੂਲ ਕਾਤਿਲ ਕੋਲ ਗਿਆ ਸਤਗੁਰਾਂ ਦਾ ਜੀਵਨ ਅਤੇ ਗੁਰਬਾਣੀ ਜਿੱਥੇ ਸਾਨੂੰ ਇਹ ਮਹਾਨ ਸਿੱਖਿਆ ਦਿੰਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਅਕੀਦੇ ਉੱਤੇ ਦਿੜਿੜਤਾ ਅਤੇ ਅਡੋਲਤਾ ਦੇ ਨਾਲ ਪਹਿਰਾ ਦੇਣਾ ਉਥੇ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਦਾ ਸਤਿਕਾਰ ਔਰ ਰੱਖਿਆ ਕੋਟਰ ਕੋਟ ਰੱਖਿਆ ਵੀ ਕਰਨਾ ਗੁਰੂ ਸਾਹਿਬ ਕੋਲ ਜਿਸ ਵੇਲੇ ਤਖਮੀਰੀ ਪੰਡਿਤ ਫਰੀਦ ਲੈ ਕੇ ਆਏ ਕਿ ਔਰੰਗਜ਼ੇਬ ਉਹਨਾਂ ਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਹੈ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣਗੇ ਤਾਂ ਅਸੀਂ ਸਾਰੇ Hindu ਧਰਮ ਛੱਡ ਕੇ ਮੁਸਲਮਾਨੀ ਸ਼ਰਤ ਆ ਜਾਵਾਂਗੇ ਜਿਸ ਧਰਮ ਦੇ ਪਹਿਲੇ ਰਹਿਬਰ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਡਿਤ ਕੋਲੋਂ ਜਿਹਨੇ ਉਹ ਪਹਿਨਣ ਤੋਂ ਇਨਕਾਰ ਕਰਦੇ ਉਸੇ ਧਰਮ ਦੇ ਨੌਵੇਂ ਰਹਿਬਰ ਨੌਵੇਂ ਗੁਰੂ ਇਸੇ ਜੰਗੂ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੰਦੇ ਹਨ ਕਿਉਂਕਿ ਇਹ ਧਰਮ ਤੇ ਜਲੀਲ ਦੀ ਆਜ਼ਾਦੀ ਦਾ ਮਸਲਾ ਸੀ ਇਨਸਾਨੀਅਤ ਦਾ ਮਸਲਾ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਿਲਖਣ ਅਦੁੱਤੀ ਤੇ ਲਾਭ ਵਿਸਾਲ ਸ਼ਹਾਦਤ ਤਾਂ ਉਹ ਪਾਤਸ਼ਾਹ ਦੇ ਜੀਵਨ ਦਾ ਸ਼िखर ਦਾ ਦ੍ਰਿਸ਼ ਹੈ ਪਰ ਸਤਿਗੁਰਾਂ ਦਾ ਸਮੁੱਚਾ ਸੰਸਾਰੀ ਜੀਵਨ ਬੰਦਗੀ ਪਿਆਰ ਸੇਵਾ ਤੇ ਕੁਰਬਾਨੀ ਦਾ ਸਰਸਾਰ ਹੈ ਗੁਰੂ ਸਾਹਿਬ ਵੱਲੋਂ ਉਚਾਰੀ ਇਲਾਹੀ ਗੁਰਬਾਣੀ ਜਿਸ ਦੇ ਵਿੱਚ 59 ਸ਼ਬਦ 52 ਸ਼ਲੋਕ ਮਨੁੱਖੀ ਜੀਵਨ ਨੂੰ ਇੱਕ ਸਥਿਰ ਅਵਸਥਾ ਵਿੱਚ ਜਿਉਣ ਪ੍ਰਤੀ ਗੁਰੂ ਸਾਹਿਬ ਦੇ ਸਿਧਾਂਤ ਆਦਰਸ਼ ਅਤੇ ਅਮਲ ਨੂੰ ਰੂਪਮਾਨ ਕਰਦੇ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਜ 31ਵੇਂ ਰਾਗ ਜੈਜਾਵੰਤੀ ਵਿੱਚ ਕੇਵਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਗੁਰਬਾਣੀ ਰਚੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਗੁਰਬਾਣੀ ਅਤੇ ਬੰਦਗੀ ਤਿਆਗ ਦੀ ਪੁੰਜ ਆਪ ਜੀ ਦੀ ਸ਼ਖੀਅਤ ਵਿੱਚ ਵਿਰਾਗ ਦਾ ਰੰਗ ਪ੍ਰਮੁੱਖ ਹੈ। ਪਰ ਇਹ ਵਿਰਾਗ ਇਤਿਹਾਸ ਦੇ ਵਿੱਚ ਜੇਕਰ ਹੋਏ ਵਿਰਾਗ ਦੀਆਂ ਹੋਰ ਮਸਾਲਾ ਤੋਂ ਮੂਲੋ ਹੀ ਵੱਖਰਾ ਹੈ। ਜੋ ਬੁਢਾਪੇ ਬਿਮਾਰੀ ਤੇ ਮੌਤ ਦੇ ਡਰ ਮੌਤ ਤੋਂ ਡਰ ਕੇ ਜਾਂ ਆਪਣੇ ਕਿਸੇ ਨਿੱਜੀ ਕੀ ਸੰਬੰਧੀ ਰਿਸ਼ਤੇਦਾਰ ਦਾ ਮਿੱਤਰ ਦੀ ਬੇਵਫਾਈ ਬੇਵਫਾਈ ਤੋਂ ਪੈਦਾ ਹੋਈ ਕਿਸੇ ਵੀ ਨਿਰਾਸ਼ਾ ਤੋਂ ਉਤਪੰਨ ਹੋਇਆ ਵਿਰਾਗ ਨਹੀਂ ਇਹ ਤਾਂ ਇਲਾਹੀ ਵਿਰਾਗ ਇਨਸਾਨੀਅਤ ਦਾ ਵਿਰਾਗ ਗੁਰੂ ਪਾਤਸ਼ਾਹ ਨੇ ਆਪਣੇ ਸ਼ਬਦਾਂ ਤੇ ਸ਼ਲੋਕਾਂ ਦੁਆਰਾ ਬਾਲ ਜਵਾਨੀ ਔਰ ਬਿਰਧ ਫਨ ਦੀਆਂ ਤਿੰਨੇ ਅਵਸਥਾਵਾਂ ਦਾ ਸੰਸਾਰ ਮਾਰਗ ਤੇ ਫਿਰਨਾ ਰਹਿਣ ਅਤੇ ਮਾਤ ਪਿਤਾ ਭਾਈ ਸੁਤਬੰਧ ਭਾਈ ਸੁਤਬੰਧਵ ਅਰ ਫੋਨ ਗ੍ਰਹਿ ਕੀ ਲਾਰ ਦਾ ਜਗਤ ਮਾਇਆ ਝੂਠੀ ਦੇਖੀ ਪ੍ਰੀਤ ਦਾ ਪਦਾਰਥਾਂ ਦੀ ਵਿਰਥਤਾ ਅਤੇ ਸੰਸਾਰ ਦੀ ਖਿੰਡ ਭੰਗਰਤਾ ਨਾਸ਼ਮਾਨਤਾ ਦਾ ਦ੍ਰਿਸ਼ ਦਿਸਿਆ ਕਰਵਾ ਕੇ ਮਨੁੱਖੀ ਮਨ ਤੋਂ ਮੌਤ ਦਾ ਡਰ ਦੂਰ ਕਰਕੇ ਇਨਸਾਨ ਨੂੰ ਨਿਰਭਉ ਤੇ ਨਿਰडर ਹੋ ਜਾਣ ਦੀ ਜੀਵਨ ਯਾਤ ਦੱਸੀ ਕਿ ਸੋ ਗੁਰੂ ਸਾਹਿਬਾ ਦੇ ਜੇ ਬੋਲਿਆ ਜਾਵੇ ਤਾਂ ਤੁਸੀਂ ਮਹਿਲਾਵਦੀ ਬੋਲ ਸਕਦੇ ਹੋ ਔਰ ਇਸ ਤਰ੍ਹਾਂ ਦੀ ਵਿਲੱਖਣ ਸ਼ਹਾਦਤ ਇਹ ਆਪਣੀ ਨਹੀਂ ਸੀ ਆਈ ਆਪਣੇ ਅਮੀਰ ਵਿਸੇ ਦੇ ਇਤਿਹਾਸ ਤੇ ਆਈ ਹੈ। ਔਰ ਆਪਣਾ ਇਹ ਫਰਜ਼ ਹੈ। ਗੁਰੂ ਸਾਹਿਬ ਦਾ ਹੁਕਮ ਹੀ ਹੈ, ਬਾਬਾਆਂੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ। ਸੋ ਅਸੀਂ ਆਉਣ ਵਾਲੀਆਂ ਪੀੜੀਆਂ ਨੂੰ ਆਪਣੇ ਇਸ ਸ਼ਾਨਾਮੱਤੀ ਗੌਰਮਈ ਇਤਿਹਾਸ ਬਾਰੇ ਜਾਣਕਾਰੀ ਦੇਈਏ। ਇਹ ਸਾਡਾ ਸਾਰਿਆਂ ਦਾ ਫਰਜ਼ ਆ ਗੁਰੂ ਸਾਹਿਬ ਦਾ ਹੁਕਮ ਹੀ ਹੈ। ਇਸ ਵਾਰ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ ਸਾਰੀ ਦੁਨੀਆ ਦੇ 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 ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ ਸਾਡੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਇਸ ਲਈ ਪੰਜਾਬ ਸਰਕਾਰ ਨੇ ਤੁਹਾਨੂੰ ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ ਚ ਇਸ ਇਖਿਆਰ ਵੀ ਦਿੱਤਾ ਸੀ ਕਿ ਸਾਰੀਆਂ ਸੰਪਰਤਾਵਾਂ ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦੇ ਲਈ ਸੁਝਾ ਲਏ ਜਾਣ ਕਿਉਂਕਿ ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਹੈ ਲੋਕਾਂ ਦੇ ਆਸ਼ੀਅ ਅਨੁਸਾਰ ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵ ਮਈ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਰੂਪ ਵਿੱਚ ਪਹੁੰਚਾਉਣਾ ਹੈ ਇਹਦੇ ਲਈ WhatsApp ਨੰਬਰ ਈਮੇਲ ਆਈਡੀ ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਆ ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਮੈਂ ਸਮੁੱਚੇ মিডিਆ ਦਾ ਇਹਦੇ ਦੇ ਵਿੱਚ ਸਹਿਯੋਗ ਮੰਗਦਾ ਕਿ ਆਪਾਂ ਸਾਰੀ ਲੋਕਾਈ ਤੋਂ ਜੋ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਿੱਚ ਅਕੀਦਾ ਰੱਖਦੇ ਨੇ ਸ਼੍ਰੀ ਗੁਰੂ ਸ਼੍ਰੀ ਅਮਰਸਰ ਸਾਹਿਬ ਦੀ ਮਹਾਨਤਾ ਬਾਰੇ ਜਿਨ੍ਹਾਂ ਨੂੰ ਦਰਦ ਹੈ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਬਲਬਲੇ ਹੋਣਗੇ ਕਿ ਇਹ ਇਤਿਹਾਸਿਕ ਦਿਨਾਂ ਨੂੰ ਅਸੀਂ ਕਿਸ ਤਰ੍ਹਾਂ ਮਨਾਈਏ ਸੋ ਦੁਨੀਆ ਦੇ ਵਿੱਚ ਆਪਾਂ ਬਚਾਉਣਾ ਹੈ ਸੋ ਅੱਜ ਤੁਹਾਨੂੰ ਇਸ ਲਈ ਮੈਂ ਇੱਥੇ આમંત્રਿਤ ਕੀਤਾ ਸੀ ਕਿ ਅੱਜ ਤੋਂ ਬਾਅਦ ਦਾਸਵੀ ਵੱਖ-ਵੱਖ ਸੰਪਰਦਾਵਾਂ ਕੋਲ ਖੁੱਦ ਜਾਏਗਾ ਵੱਖ-ਵੱਖ ਅਥਾਰਟिटीज ਕੋਲ ਇੰਟੈਲੀਜੈਂਸੀਆ ਕੋਲ ਅਕੈਡਮੀਸ਼ਨਜ਼ ਉਹਨਾਂ ਕੋਲ ਯੂਨੀਵਰਸਿਟੀ ਦੇ ਕੋਲ ਮੈਂ ਖੁਰ ਜਾਵਾਂਗਾ ਰੋਜ਼ ਤੁਸੀਂ ਦੇਖੋਗੇ ਕਿ ਕਿਸੇ ਦਾ ਕਿਸੇ ਸ਼ਖਸੀਅਤ ਨੂੰ ਕਿਸ ਨਾ ਕਿਸੇ ਸੰਪਰਦਾਇ ਨੂੰ ਉਹਨਾਂ ਨੂੰ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ ਉਹਨਾਂ ਤੋਂ ਸੁਝਾਅ ਲਏ ਜਾ ਰਹੇ ਨੇ ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹੋਇਆ ਅੱਜ ਤੋਂ ਇਸ ਦੀ ਸੁਝਾਅ ਲੈਂਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਥੈਂਕ ਯੂ। ਕਿਕਸਾਵਾਂ ਕੈਂਡੀ ਚਾਂਦਰੀ ਨੂੰ ਦੇ ਪਹਾੜੀ ਦੇ ਦੇਸ਼ ਜੋ ਹਿੰਦੁਸਤਾਨ ਨੂੰ ਕਹਿੰਦੇ ਆਪਣਾ ਸੀਸ ਦੇ ਬਾਰੇ ਤਾਂ ਕਿਹਾ ਉਹਨਾਂ ਅਗਲੇ ਸਭ ਦੇ ਬਖਸ਼ ਨੇ ਉਹਨਾਂ ਨੂੰ ਮਨਵਾਉਣ ਲਈ ਕਿ ਸਰਕਾਰ ਨੂੰ ਕਹਿੰਗਾ ਕਿ ਉਹਦੇ ਦੇ ਸਪੈਸ਼ਲ ਸੈਸ਼ਨ ਬਣਾਇਆ ਜਾਵੇ ਕਿਉਂਕਿ ਚਰਚਾ ਕੀਤੀ ਜਾਵੇ ਨਾਲੇ ਕਿਉਂਕਿ ਦੇਸ਼ ਲਈ ਵੀ ਪਾਰਲੀਮੈਂਟ ਦੇ ਵਿੱਚ ਵੀ ਅਹਿਮ ਰਹੀ ਵੀ ਕਰ ਸਕੋ ਜਿਵੇਂ ਇਹ ਅਪੀਲ ਕਹਿੰਦੇ ਅ ਦੇਖੋ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਪਹਿਲਾ ਹੀ ਫੈਸਲਾ ਲੈ ਰਿਆ ਗਿਆ ਕਿ ਇਹ ਦੇ ਰਿਸਪੈਕਟਡ ਸੈਸ਼ਨ ਜੀ ਇਹ ਇਨਾ ਸ਼ੁਭ ਦਿਹਾੜਿਆਂ ਦੇ ਲਈ ਇਹਨਾਂ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ ਸਪੈਸ਼ਲ ਸੈਸ਼ਨ ਵੀ ਮਨਾਇਆ ਜਾਏਗਾ ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸੁਝਾਅ ਆਉਣਗੇ ਸੰਤਾਂ ਵੱਲੋਂ ਸੁਝਾਅ ਆਉਣਗੇ ਦੁਨੀਆ ਦੇ ਵਿੱਚ ਜਿਹੜੇ ਰੋਸ਼ਨ ਦਿਮਾਗ ਲੋਕ ਹੈ ਉਹਨਾਂ ਵੱਲੋਂ ਸੁਝਾਅ ਆਉਣਗੇ ਸਾਰਿਆਂ ਤੇ ਵਿਚਾਰ ਕਰਕੇ ਉਹ ਉਸ ਤਰ੍ਹਾਂ ਦੀਆਂ ਮਤਲਬ ਇੱਕ ਬਹੁਤ ਵੱਡਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਿਉਂਕਿ ਇਹ ਸਾਡੀ ਵਿਰਾਸਤ ਇਹ ਇਕੱਲੀ ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ ਇਹ ਪੂਰੀ ਮਾਨਤਾ ਦੇ ਲਈ ਹੈ ਇਹ ਦੁਨੀਆ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਸਾਰੇ ਧਰਮਾਂ ਦੀ ਸਮਾਨਤਾ ਸਾਰੇ ਧਰਮਾਂ 'ਚ ਪਿਆਰ ਨਾਲ ਕੋਈ ਡਿਸਟੈਂਸ ਦੀ ਦਾ ਸਨੇਹਾ ਦਿੰਦਾ ਹੈ ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਾਨ ਜਿਹਦਾ ਨੀ ਪੱਥਰੀ ਕਿਸੇ ਦੂਸਰੀ ਧਾਰਮਿਕ માનਤਾ ਦੇ ਮਹਾਪੁਰਸ਼ ਨੇ ਰੱਖਿਆ ਹੋਵੇ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਪਾਣਾ ਸੋ ਫੈਸਲਾ ਕਰ ਲਓ ਤੁਸੀਂ ਅਹ ਦੇਖੋ ਸੁਝਾਾਰੇ ਤਾਂ ਲੈ ਜਾਣਗੇ ਐਸਜੀਪੀਸੀ ਤੋਂ ਵੀ ਲੈ ਜਾਣਗੇ ਜੋ ਵੀ ਦੁਨੀਆ ਦੇ ਵਿੱਚ ਇੰਨਾ ਮਹਾਨ ਦਿਹਾੜਿਆਂ ਸੰਬੰਧੀ ਆਪ ਦੇ ਸੁਝਾਸ ਸਾਨੂੰ ਦੇਗਾ ਅਸੀਂ ਉਹਨਾਂ ਕੋਲ ਲੈਣ ਜਾਵਾਂਗੇ ਖੁਦ ਜਾਵਾਂਗੇ ਸਾਨੂੰ ਤਾਂ ਮਿਲ ਕੇ ਨਾਲ ਹੁੰਦਾ ਪਹਿਲਾਂ ਬਹੁਤ ਸਾਰੇ ਲੈ ਗਿਆ ਸੀ ਇੱਕ ਮਿਲ ਕੇ ਨਾਲ ਹੁੰਦਾ ਇੱਕ ਸੁਝਾਵਾ ਇਹਨੂੰ ਪੁੱਛੀ ਕਰਦਾ ਕਿ ਮਿਲ ਕੇ ਨਾਲ ਹੋਵੇ ਤਾਂ ਕਿ ਬੱਡੀ ਸਸਤਾ ਪੈ ਜੀ ਦੇਖੋ ਗੁਰੂ ਸਾਹਿਬ ਤਾਂ ਸਾਂਝੀ ਵਾਲਤਾ ਦੇ ਪ੍ਰਤੀਕ ਹੈ ਨਾ ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀ ਵਾਲਤਾ ਦੇ ਨਾਲ ਹੀ ਹੋਣਗੇ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ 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 ਹੋਣਗੇ ਉਹ ਹਰ ਤਰ੍ਹਾਂ ਦੇ ਦੇਖਿਓ ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ ਇਹਦੇ ਲਈ ਮਾਡਰਨ ਟੈਕਨੋਲੋਜੀ AI ਬਲ ਹਰ ਤਰ੍ਹਾਂ ਦੀ ਟੈਕਨੋਲੋਜੀ ਵੀ ਵਰਤੋ ਹੋਏਗੀ ਸੋ ਸਰਕਾਰ ਆਪਦਾ ਪੂਰਾ ਜੋਰ ਲਾਏਗੀ ਕਿ ਸਾਂਝੀ ਵਾਲਤਾ ਦਾ ਜਿ ਰਖਨੇ ਆ ਇਸ ਤਪ ਦੇ ਸਮੇਂ ਦੇ ਵਿੱਚ ਜਦੋਂ ਕਿ ਸਮਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ ਆ ਉਸ ਸਮੇਂ ਸਰ ਮਤਲਬ ਕੋਈ ਜਿਸ ਨੇ ਦਾ ਜਿ ਰਖਨੇ ਆ ਗੁਰੂ ਸਾਹਿਬ ਨੇ ਦਿੱਤਾ ਤੁਹਾਨੂੰ ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁੱਖ ਸ਼ਾਂਤੀ ਸਮਰiddhi ਜਾਉ ਤੋਂ ਬਾਅਦ ਵੀ ਹੋਣਗੇ ਜਿੱਥੇ ਜਿੱਤੇ ਗੁਰੂ ਸਾਹਿਬ ਗਏ ਐ ਅਸੀਂ ਉਥੋਂ ਉਥੋਂ ਜਾ ਕੇ ਸੁਝਾ ਲਵਾਂਗੇ ਦੇਖੋ ਇਹ ਦੇ ਇਹਦੇ ਲਈ ਹਲੇ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ ਤੁਹਾਡੇ ਕੋਲ ਸੁਝਾਉਣਗੇ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ ਜਿ ਸ਼ਰੀਡੀ ਸ਼ੀਸ਼ਗਨ ਸਾਹਿਬ ਰੱਖਿਆ ਜਾਵੇ ਜਾਂ ਅਨੰਦਪੁਰ ਸਾਹਿਬ ਰੱਖਿਆ ਜਾਵੇ ਬਾਬਾ ਬਕਾੜੇ ਰੱਖਿਆ ਜਾਵੇ ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰਿਆਂ ਨਾਲ ਵਿਚਾਰ ਕਰਕੇ ਹੋਏਗਾ ਸਪੈਸ਼ਲ ਸੈਸ਼ਨ ਦੀ ਗੱਲ ਹੈ ਇਹ ਜਿਸ ਨੂੰ ਅਸੀਂ ਸਪੈਸ਼ਲ ਸੈਸ਼ਨ ਹੋਏ ਦੇ ਔਰ ਇਹਦੇ ਚ ਗੁਰੂ ਸਾਹਿਬਾਨ ਦੇ ਸਿਧਾਂਤ ਗੁਰੂ ਸਾਹਿਬਾਨ ਦੀ ਕੁਰਬਾਨੀ ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈਣ ਅੱਗੇ ਲੈ ਕੇ ਜਾਣ ਦੀ ਲੋੜ ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਕਰਾਂਗੇ विचार देखिए दिस इज नॉट चेंज ऑफ आर्ट हम सुजेशन लेंगे सबसे तो जो जो सुजेशन जैसे जैसे आएंगे वैसे ही हम इसका जो ਦੇਖੋ ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਮਨਾਉਂਦੀਆਂ ਰਹੀਆਂ ਤੁਸੀਂ 550 ਦੀ ਗੱਲ ਕੀਤੀ ਸਰਕਾਰ ਨੇ ਮਨਾਇਆ ਤੁਸੀਂ ਮਤਲਬ ਉਹਦਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਜਾ ਨਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇ ਦੇਗਾ ਫਿਰ ਜਦੋਂ ਗੁਰਗੋਬਿੰਦ ਸਿੰਘ ਮਾਰਕ ਕੱਢਿਆ ਗਿਆ ਸੀ ਸਰਕਾਰ ਨੇ ਕੀਤਾ ਸੀ ਫਿਰ ਜਦੋਂ ਤੁਸੀਂ 300 ਸਾਲਾ ਮਨਾਇਆ ਸ਼ਹਾਦਤ ਦਾ 1975 ਸਰਕਾਰ ਨੇ ਕੀਤਾ ਸੀ ਉਦੋਂ ਕੇਂਦਰ ਸਰਕਾਰ ਵੀ ਨਾਲ ਸੀ ਫਿਰ ਜਦੋਂ ਪਟਨਾ ਸਾਹਿਬ ਮਨਾਇਆ ਗਿਆ ਸਰਕਾਰ ਨੇ ਕੀਤਾ ਸੀ ਕੇਂਦਰ ਸਰਕਾਰ ਵੀ ਨਾਲ ਸੀ ਪੰਜਾਬ ਸਰਕਾਰ ਵੀ ਗਈ ਸੀ ਹਜੂਰ ਸਾਹਿਬ ਮਨਾਇਆ ਸੀ ਉਦੋਂ ਵੀ ਸਰਕਾਰ ਨੇ ਕੀਤਾ ਸੀ ਸੋ ਜੋ ਸਰਕਾਰ ਦੇ ਕਰਨਾ ਪੈਂਦਾ ਸਰਕਾਰ ਕਰੇਗੀ ਜੋ ਹੋਰ ਸੰਸਥਾਵਾਂ ਨੇ ਸਾਡੀਆਂ ਸਤਿਕਾਰਯੋਗ ਸੰਸਥਾਵਾਂ ਨੇ ਜੋ ਉਹਨਾਂ ਦਾ ਬਣਦਾ ਉਹ ਕਰਨਗੀ ਸਰਕਾਰ ਸਾਡੀ ਡਿਊਟੀ ਬਣਦੀ ਹੈ ਜੁਗਤਾਰ ਨਾਲ ਸੰਸਥਾਵਾਂ ਨਾਲ ਸੰਪਰਕ ਕਰਦੀ ਸਭ ਤੋਂ ਪਹਿਲਾਂ ਤੁਸੀਂ ਕੀ ਸ਼੍ਰੀ ਖਾਸਟਰ ਸਾਹਿਬ ਤੇ ਜਨਤਾ ਨੂੰ ਮਿਲੋਗੇ ਕਿੱਥੇ ਸਭ ਤੋਂ ਪਹਿਲਾਂ ਰ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੂੰਗਾ ਦੂਸਰਾ ਸੋਚੀ ਜੇੜ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ ਤਾਰਾ ਤੇ ਸਮਾ ਲਵਾਂਗੇ ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ ਅਸੀਂ ਤਾਂ ਭੀਖਕ ਬਣ ਕੇ ਜਾਣਾ ਓਏ ਮੈਂ ਜਲਦੇ ਜਾਵਾਂਗਾ ਸਰਕਾਰ ਸਾਡ ਤੁਸੀਂ ਤਾਂ ਸਰਕਾਰ ਦਾ 파ਟ ਨਹੀਂ ਇਹ ਸਰਕਾਰ ਦਾ ਨੰਨ ਸਰਕਾਰ ਕੋਈ ਚੱਲ ਰਹੀ ਹੈ ਦੇਖੋ ਬਤੌਰ ਸਿੱਖ ਸਾਡਾ ਵੀ ਕੰਮ ਹੈ ਨਾ ਸਪੀਕਰ ਹੋ ਜਾਣਾ ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਰਹੇ ਨਹੀਂ ਤੁਸੀਂ ਗੁਰਸਿੱਖ ਹੋ ਕੋਈ ਸਾਡੀ ਲੋੜ ਨਹੀਂ ਹੈ ਕਿ ਸਰਕਾਰ ਦਾ ਆਪਾ ਨਾ ਗੁਰਸਿੱਖ ਹੋਣਾ ਲੋੜ ਨਹੀਂ ਚਾਹੀਦੀ ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਹੈਲਪ ਕਰ ਰਹੇ ਹਾਂ सरकार ने सुझाव मंगे मैं सुझाव कट्ठे करके दे रहे सारे दे तो सुझाव मंगा पहला ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਂਗੇ ਉਸ ਤੋਂ ਬਾਅਦ ਜੇ ਲੋੜ ਪਈ ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ ਪਹਿਲਾਂ ਸੁਝਾਅ ਲੈਣੇ ਆ। ਦੇਖੋ ਡਾਕਟਰ ਸੁਖੀ ਵਾਲੇ ਪੇਸ਼ੇਸ਼ ਨਾਲ ਨਾ ਕਰਦੇ। ਦੇਖੋ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਸਾਡੀ ਪੰਜਾਬ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ। ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਅਧੀਨ ਉਹ ਸਾਰੇ ਮੈਂਬਰਸ ਨੂੰ ਹੈ। ਸੋ ਉਹਨਾਂ ਦਾ ਪੱਕਾ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣ ਜੀ ਹੋਈ ਉਹ ਕਰ ਦਿੱਤੀ ਜਾਵੇਗੀ। ਉਹ ਉਹ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ। ਇਹ ਜੁਲਾਈ ਦੇ ਵਿੱਚ ਕੋਈ ਡੇਟ ਹੈ ਮੇਰੇ ਹੁਣੀ ਯਾਦ ਨਹੀਂ। ਸਰ ਸਾਹਿਬ ਮੇਰੇ ਸਮੇਂ ਵਿੱਚ ਸਿੱਖ ਬੁਰਾ ਮਾਰ ਬਹੁਤ ਬੁਰਾ ਗੋੜਾ ਆ ਸਭ ਬੁਝੇ ਨੇ। ਕੋਈ ਤੁਸੀਂ ਇਹ ਵੀ ਸੁਝਾਅ ਹੁੰਦਾ ਜੇ ਕਿ ਸਾਨੂੰ ਮੈਨੂੰ ਕਿ ਦੂਆ ਮਾਰ ਕੋਈ ਐਜੂਕੇਸ਼ਨ ਜ਼ਿਆਦਾ ਅਹ ਦੇਖੋ ਹਰ ਤਰ੍ਹਾਂ ਦਾ ਸੁਝਾਅ ਆ ਤੁਸੀਂ ਇਹ ਜਿਹੜੀ ਗੱਲ ਕੀਤੀ ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਨੂੰ ਵੀ ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ ਤੁਹਾਡੇ ਆਰਟੀਕਲਸ ਹੋਣ ਤੁਹਾਡੇ ਮੀਡਲਸ ਹੋਣ ਮਤਲਬ ਇਸੇ ਦੇ ਉੱਤੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੀ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਖਣ ਹੋਵੇ ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ ਅਸੀਂ ਭਾਈਚਾਰੇ ਦਾ ਸਨੇਹਾ ਦਿੱਤਾ ਅਸੀਂ ਸਮਾਨਤਾ ਦਾ ਸਨੇਹਾ ਦਿੱਤਾ ਅਸੀਂ ਸਰਬਤਰ ਸਮਾਨ ਦਾ ਸਨੇਹਾ ਦਿੱਤਾ ਸੋ ਇਹ ਸਨੇਹਾ ਜਾਣਾ ਚਾਹੀਦਾ ਹੈ ਤੁਹਾਡੇ ਰਹਿ ਜਾਣਾ ਚਾਹੀਦਾ ਹੈ ਉਹਨਾਂ ਚ ਸਿਪਾਰਸ਼ ਨੇ ਸੁਝਾਵੇ ਆ ਦੇਖੋ ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ ਇੱਕ ਧਾਰਮਿਕ ਜਿਹੜੇ ਹੋਰ ਸਰੋਤ ਹੁੰਦੇ ਨੇ ਕਿੰਗ ਨੂੰ ਮਿਲਾਈ ਉਹਨਾਂ ਨੇ ਵੱਡੇ ਰੱਦ ਵੱਡੇ ਨੂੰ ਉਹਨਾਂ ਤੱਕ ਵੀ ਮਹੱਤਵ ਹਰੇਕ ਤੋਂ ਸੁਝਾਅ ਮੰਗੇ ਜਾਣਗੇ ਜੋ ਦੇਣਾ ਚਾਹੇਗਾ ये भी तो एक सुझाव है अधिकारिक तौर पर सरकार का कोई नुमाइंदा ही तो दस सकद लेकिन ये बड़ा असरदार मुहिम है ये मैं कह सकता क्योंकि मैं अपने हल्के च पिछले एक महीना पूरा लाया बहुत असरदार मुहिम है थैंक यू थैंक यू वेरी मच बहुत धन्यवाद ताटा वागुरू जी का खालसा वाहू जी